ਮੈਂ ਸੀਤਾ ਰਾਮ ਨਿੱਝਰ, Rotarian, past Assistant Governor, Rotary Club Nakodar East, ਆਪਣੇ ਵੱਲੋਂ ਤੇ ਆਪਣੇ ਨਿੱਝਰ ਪਰਿਵਾਰ ਵੱਲੋਂ ਸਮੂਹ ਦੇਸ਼ ਵਾਸੀਆਂ ਨੂੰ, ਨਕੋਦਰ ਵਾਸੀਆਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਜਿੰਨੇ ਵੀ ਸਾਡੇ ਭੈਣ ਭਰਾ ਪੰਜਾਬੀ ਹਿੰਦੁਸਤਾਨੀ ਵਸਦੇ ਆ, ਉਹਨਾਂ ਨੂੰ ਆਪਣੇ ਵੱਲੋਂ ਧਨਤੇਰਸ ਦੀਆਂ, ਦੀਵਾਲੀ ਦੀਆਂ, ਵਿਸ਼ਵਕਰਮਾ ਡੇ ਜੋ ਕਿ ਬਹੁਤ ਪ੍ਰਮੁੱਖ ਹੈ ਤੇ ਗੁਰਪੁਰਬ ਦੀਆਂ ਮੁਬਾਰਕਾਂ ਦਿੰਦਾ। ਪਰਮਾਤਮਾ ਹਰ ਤਰ੍ਹਾਂ ਇਹਨਾਂ ਦੇ ਖੁਸ਼ੀਆਂ ਖੇੜੇ ਬਖਸ਼ੇ ਤੇ ਆਪਾਂ ਰਲ ਮਿਲ ਕੇ ਇੱਕ ਆਪਣਾ ਜਿਹੜਾ ਇਹ ਤਿਉਹਾਰ ਆ, ਉਹਨਾਂ ਨੂੰ ਮਨਾਈਏ। ਤੇ ਨਾਲ ਦੀ ਨਾਲ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ, ਕਿਉਂਕਿ ਸਾਡਾ ਇੱਕ ਜਿਹੜਾ ਦੇਸ਼ ਆ, ਉਹ ਪਿੰਡਾਂ ਦਾ ਵਾਸੀ ਆ ਤੇ ਛੋਟੇ ਛੋਟੇ ਬਾਜ਼ਾਰ ਹਰ ਜਗ੍ਹਾ ਨੇ, ਹਰ ਸ਼ਹਿਰ ਦੇ ਵਿੱਚ ਨਿੱਕੇ ਨਿੱਕੇ ਬਾਜ਼ਾਰ ਨੇ, ਜਿੱਥੇ ਛੋਟੇ ਛੋਟੀਆਂ ਦੁਕਾਨਾਂ ਲੱਗੀਆਂ ਜਾਂ ਮਜ਼ਦੂਰ ਨੇ ਮਿਹਨਤਾਂ ਕਰਕੇ ਆਪਣੇ ਦੀਵੇ ਮਿੱਟੀ ਦੇ ਬਣਾਉਂਦੇ ਆ ਜਾਂ ਡੈਕੋਰੇਸ਼ਨ ਦਾ ਸਮਾਨ ਹੈ। ਆਪਾਂ ਆਨਲਾਈਨ ਜਿਹੜੀ ਸ਼ੋਪਿੰਗ ਨੂੰ ਛੱਡ ਕੇ ਆਪਣੇ ਪਰਿਵਾਰ ਦੇ ਨਾਲ ਬਾਜ਼ਾਰਾਂ ਵਿੱਚ ਨਿਕਲੀਏ, ਨਾਲੇ ਤਾਂ ਉੱਥੇ ਦੀ ਰੌਣਕ ਦਾ ਆਨੰਦ ਮਾਣੀਏ, ਨਾਲੇ ਇਹ ਸਮਾਨ ਉਹਨਾਂ ਕੋਲੋਂ ਲੈ ਕੇ ਆਪਣੇ ਬਾਜ਼ਾਰ ਨੂੰ ਦੁਨੀਆ ਦੇ ਲੈਵਲ ਤੇ ਲੈ ਕੇ ਆਈਏ। ਜਿਸ ਤਰ੍ਹਾਂ ਕਿ ਚਾਈਨਾ ਮਿਹਨਤ ਕਰਕੇ ਆਪਣਾ ਬਾਜ਼ਾਰ ਵਰਲਡ ਦੇ ਵਿੱਚ ਉੱਪਰ ਲਿਗਿਆ, ਅਸੀਂ ਵੀ ਆਪਣੇ ਘਰੇਲੂ ਵਪਾਰ ਨੂੰ ਇੰਨਾ ਕੁ ਉੱਚਾ ਲਿਜਾਈਏ ਜਿਹੜਾ ਗਰੀਬ ਅਮੀਰ ਹਰ ਕੋਈ ਇਸ ਦਾ ਮਾਣ ਮਾਣ ਸਕੇ। ਇੰਨੀਆਂ ਗੱਲਾਂ ਨਾਲ ਹੀ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਪਰਮਾਤਮਾ ਅੱਗੇ ਬੇਨਤੀ ਕਰਦਾ ਕਿ ਜਿਹੜੇ ਇਹ ਸਾਡੇ ਤਿਉਹਾਰ ਆ, ਇਹ ਤੁਹਾਡੇ ਲਈ ਖੁਸ਼ੀਆਂ ਖੇੜੇ ਲੈ ਕੇ ਆਉਣ ਤੇ ਆਪਾਂ ਦੀਵਾਲੀ ਨੂੰ ਪੂਰੇ ਹਰਸ਼ੋ ਹੁਲਾਸ ਨਾਲ ਮਨਾਈਏ ਤੇ ਸ਼੍ਰੀ ਰਾਮਚੰਦਰ ਜੀ ਦਾ ਇਸਤਕਬਾਲ ਕਰੀਏ। ਵਧੀਆ ਜਿਹੜਾ ਸਾਡੇ ਤੇ ਉਹਨਾਂ ਨੇ ਇੱਕ ਸੰਦੇਸ਼ ਦਿੱਤਾ ਪਰਿਵਾਰ ਦਾ, ਮਰਿਆਦਾ ਪੁਰਸ਼ੋਤਮ ਦਾ, ਉਸ ਨੂੰ ਆਪਾਂ ਮੰਨ ਕੇ ਚੱਲੀਏ। ਉਹ ਆਪਾਂ ਸਾਰੇ ਰਲ ਮਿਲ ਕੇ ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮਚੰਦਰ ਮਹਾਰਾਜ ਜੀ ਦੇ ਇਸ ਦੀਵਾਲੀ ਦੇ ਤਿਉਹਾਰ ਨੂੰ ਹਰਸ਼ੋ ਹੁਲਾਸ ਨਾਲ ਮਨਾਈਏ। ਜੈ ਸ਼੍ਰੀ ਰਾਮ, ਜੈ ਭਾਰਤ।